Guys, welcome to my new vlog. ਤੇ ਅੱਜ ਅਸੀਂ ਜਾ ਰਹੇ ਹਾਂ ਜੀ ਸ਼੍ਰੀ ਗੁਰਦੁਆਰਾ ਸਾਹਿਬ ਵੀ ਉੱਥੇ ਬਹੁਤ ਵੱਡਾ ਸ਼ਹੀਦੀ ਦਿਹਾੜੇ ਦਾ ਪ੍ਰੋਗਰਾਮ ਰੱਖਿਆ ਗਿਆ ਤੇ ਉੱਥੇ ਜਾ ਕੇ ਆਪਾਂ ਵੇਖਦੇ ਹਾਂ, ਮੱਥਾ ਵਗੈਰਾ ਟੇਕਦੇ ਹਾਂ। ਆ ਸ਼੍ਰੀ ਗੁਰਦੁਆਰਾ ਸਾਹਿਬ ਦਾ ਸਿੱਧਾ ਰਾਹ ਜੀ, ਜਾ ਰਹੇ ਹਾਂ। ਭੀੜ ਭੜੱਕਾ ਬਹੁਤ ਹੋਇਆ ਪਿਆ ਵਾ ਕਹਿੰਦੇ। ਸੋ ਗਾਇਸ, ਆ ਜੀ ਸ਼੍ਰੀ ਗੁਰਦੁਆਰਾ ਸਾਹਿਬ ਦਾ ਛੋਟਾ ਸਰੋਵਰ। ਸ਼੍ਰੀ ਵਾਹਿਗੁਰੂ ਜੀ। ਇਹ ਜੀ ਗੁਰਦੁਆਰੇ ਦੇ ਬਾਹਰੋਂ ਬਾਹਰ ਰਹਿ ਜਾਂਦਾ ਵਾ। ਤੇ ਆਹ ਭੀੜ ਦੇਖੋ, ਗੱਡੀਆਂ ਜਿਵੇਂ ਖੜੀਆਂ ਨੇ। ਅੰਦਰ ਜਾ ਕੇ ਵੀ ਆਪਾਂ ਗੁਰਦੁਆਰਾ ਸਾਹਿਬ ਦੇ ਵੇਖਦੇ ਹਾਂ ਵੀ ਕਿੰਨੀ ਕੁ ਭੀੜ ਹੋਏਗੀ। ਗਾਇਸ, ਇੱਥੋਂ ਤੁਸੀਂ ਗੁਰਦੁਆਰਾ ਵੇਖ ਹੀ ਸਕਦੇ ਆ। ਤੇ ਗੁਰਦੁਆਰਾ ਵੇਖਦਾ ਤੇ ਉਧਰ ਭੀੜ ਵੇਖੋ ਕਿੰਨੀ ਆ। ਇੱਥੋਂ ਹੀ ਬਾਹਰੋਂ ਹੀ ਭੀੜ ਸ਼ੁਰੂ ਹੋ ਗਈ ਹੈ ਜੀ, ਤੇ ਅੰਦਰ ਜਾ ਕੇ ਤਾਂ ਮੈਨੂੰ ਲੱਗਦਾ ਪੈਰ ਰੱਖਣ ਨੂੰ ਥਾਂ ਨਹੀਂ ਹੋਣੀ। ਦੇਖਦੇ ਆ ਜਾ ਕੇ।
ਸੰਗਤਾਂ ਦੇ ਵਿੱਚ ਚਰਚਾ ਚੱਲਦੀ ਹੈ।
ਵੇਖੋ ਗਾਇਸ, ਆ ਚੁੱਕੇ ਜੀ ਆਪਾਂ ਗੁਰਦੁਆਰੇ ਦੇ ਗੇਟ ਦੇ ਬਾਹਰ ਆ ਚੁੱਕੇ ਆ।
ਜੀ ਆਇਆਂ ਕਿਹਾ ਜਾਂਦਾ ਹੈ। ਸੋ ਸਿੰਘ ਸਾਹਿਬਾਨ ਜੀ, ਇਹਨਾਂ ਨੂੰ ਬੇਨਤੀ ਹੈ ਕਿ ਆਪ ਜੀ ਸੋ ਨਿਹਾਲ।
ਦੇਖੋ ਕਿੰਨੀ ਭੀੜ ਹੋ ਰਹੀ ਹੈ। ਦੇਖੋ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ
ਭਾਈ, ਮੇਨ ਗੇਟ ਤੇ ਤਾਂ ਭੀੜ ਇੰਨੀ ਜ਼ਿਆਦੇ ਆ ਨਾ, ਮੈਂ ਕਹਿੰਦਾ ਵੀ ਉੱਥੋਂ ਤਾਂ ਲੰਘੇ ਨਹੀਂ ਜਾਣਾ, ਰਸ਼ ਇੰਨਾ ਜ਼ਿਆਦੇ ਆ, ਬਹੁਤ ਜ਼ਿਆਦੇ ਰਸ਼ ਵਾ। ਹੁਣ ਆਪਾਂ ਦੂਸਰੇ ਗੇਟ ਤੇ ਚੱਲਦੇ ਆ, ਦੂਸਰੇ ਗੇਟ ਤੇ ਵੇਖਦੇ ਆ, ਜੇ ਰਸ਼ ਨਾ ਹੋਇਆ ਤਾਂ ਉੱਥੋਂ ਅੰਦਰ ਜਾ ਪਾਵਾਂਗੇ, ਨਹੀਂ ਤਾਂ ਬਈ ਉੱਥੇ ਤਾਂ ਇੰਨੀ ਜ਼ਿਆਦਾ ਭੀੜ ਸੀ ਨਾ, ਧੱਕਾ ਮੁੱਕੀ ਬਹੁਤ ਹੋ ਰਹੀ ਸੀ, ਫਿਰ ਮੈਂ ਤਾਂ ਉੱਥੋਂ ਵਾਪਸ ਆ ਗਿਆ। ਦੂਸਰੇ ਗੇਟ ਵਿੱਚ ਦੀ ਚੱਲਦੇ ਆ ਆਪਾਂ, ਵੇਖਦੇ ਆ। ਆ ਗਏ ਆ ਜੀ ਆਪਾਂ ਦੂਸਰੇ ਗੇਟ ਤੇ। ਇੱਥੇ ਥੋੜ੍ਹੀ ਰਾਹਤ ਆ, ਥੋੜ੍ਹੀ ਨਹੀਂ ਬਾਹਲੀ ਜ਼ਿਆਦਾ ਹੀ ਰਾਹਤ ਆ, ਕਿਉਂਕਿ ਮੇਨ ਗੇਟ ਤੇ ਤਾਂ ਇੰਨੀ ਕੁ ਜ਼ਿਆਦਾ ਭੀੜ ਸੀਗੀ ਵੀ ਉੱਥੋਂ ਤਾਂ ਐਂਟਰੈਂਸ ਹੋਣੀ ਬਹੁਤ ਮੁਸ਼ਕਿਲ ਸੀਗੀ। ਤੇ ਇੱਥੇ ਆਪਾਂ ਜਾਂਦੇ ਹਾਂ, ਕਰਦੇ ਹਾਂ ਅੰਦਰ ਐਂਟਰ। ਇਹ ਵੇਖ ਲਓ ਜੀ ਤੁਸੀਂ ਗੁਰਦੁਆਰੇ ਵਿਊ। ਇੱਥੇ ਆਪਾਂ ਜੋੜੇ ਜਮ੍ਹਾਂ ਕਰਵਾਉਣੇ ਆ, ਫਿਰ ਚੱਲਦੇ ਆ ਅੰਦਰ ਗੁਰਦੁਆਰਾ ਸਾਹਿਬ ਦੇ। ਤੇ ਪਹਿਲਾਂ ਉਤਾਰ ਲਈਏ ਆਪਾਂ, ਫਿਰ ਬਾਬਾ ਜੀ ਨੂੰ ਫੜਾਉਣੇ ਆ। ਆ ਓਏ ਹੋਏ, ਇੱਕ ਜੁੱਤੀ ਡਿੱਗ ਪਈ। ਅੰਦਰ ਜੋੜੇ ਜਮ੍ਹਾਂ ਕਰਵਾ ਕੇ ਟੋਕਨ ਲੈਣੇ ਆ, ਫਿਰ ਆਪਾਂ ਫੜਾਉ। ਸੋ ਗਾਇਸ, ਟੋਕਨ ਆ ਚੁੱਕਿਆ ਜੀ ਆਪਣਾ। ਟੋਕਨ ਹੈਗਾ ਛੇ ਬਾਈ ਸੱਤ। ਗਾਇਸ, ਹੋ ਚੁੱਕੇ ਆ ਜੀ ਆਪਾਂ ਗੁਰਦੁਆਰੇ ਦੇ ਵਿੱਚ ਐਂਟਰ। ਵੇਖ ਸਕਦੇ ਹੋ ਤੁਸੀਂ, ਭੀੜ ਤਾਂ ਇੱਥੇ ਵੀ ਬਹੁਤ ਜ਼ਿਆਦਾ। ਗਾਇਸ, ਜਾਂਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ, ਉੱਥੇ ਜਾ ਕੇ ਮੱਥਾ ਟੇਕਦੇ ਹਾਂ। ਤੇ ਵਾਰੀ ਤੁਸੀਂ ਭੀੜ ਚੈੱਕ ਕਰੋ ਕਿੰਨੀ ਜ਼ਿਆਦਾ ਆ। ਪਰਕਰਮਾ ਦੇ ਵਿੱਚ ਹੀ ਇੰਨੀ ਭੀੜ ਆ ਤੇ ਅੰਦਰ ਤਾਂ ਮੈਂ ਕਹਿੰਦਾ ਬਹੁਤ ਜ਼ਿਆਦਾ ਹੋਊਗੀ ਭੀੜ। ਦੇਖੋ ਤੁਸੀਂ ਭਾਈ, ਇਹ ਜੀ ਅੱਜ ਦਾ ਫਰਮਾਨ ਦੇਖ ਸਕਦੇ ਹੋ।
ਗਾਇਸ, ਅੱਜ ਦੇ ਦਿਨ ਨਾ ਚਾਲੀ ਮੁਕਤਿਆਂ ਨੇ ਇੱਥੇ ਸ਼ਹੀਦੀ ਪਾਈ ਸੀਗੀ, ਉਹਦਾ ਸ਼ਹੀਦੀ ਦਿਹਾੜਾ ਜੀ ਅੱਜ ਤੇ ਉਹਦਾ ਸਮਾਗਮ ਲੱਗਿਆ, ਦੀਵਾਨ ਵੀ ਲੱਗੇ ਨੇ। ਆਪਾਂ ਚੱਲਾਂਗੇ, ਪਹਿਲਾਂ ਇੱਥੇ ਮੱਥਾ ਟੇਕੀਏ, ਫਿਰ ਚੱਲਦੇ ਆਂ ਜੀ।
ਲਾਈਨ 'ਚ।
ਇਹ ਆ ਗਏ ਜੀ ਅੰਦਰ, ਆਪਾਂ ਅੰਦਰ ਐਂਟਰ ਹੋ ਚੁੱਕੇ ਹਾਂ। ਅੰਦਰ ਵੇਖੋ ਜੀ, ਭੀੜ ਕਿੰਨੀ ਜ਼ਿਆਦਾ ਆ। ਉਹ ਗਾਇਸ, ਟੇਕਦੇ ਹਾਂ ਜੀ ਹੁਣ ਆਪਾਂ ਮੱਥਾ, ਉਸ ਤੋਂ ਬਾਅਦ ਚੱਲਦੇ ਹਾਂ, ਕਰਦੇ ਹਾਂ ਜੀ ਪਰਕਰਮਾ। ਉਹ ਗਾਇਸ, ਹੁਣ ਆਪਾਂ ਸੱਚਖੰਡ ਸਾਹਿਬ ਤੇ ਮੱਥਾ ਟੇਕ ਕੇ ਚੱਲਦੇ ਹਾਂ। ਗਾਇਸ, ਆ ਚੁੱਕੇ ਹਾਂ ਜੀ ਆਪਾਂ ਗੁਰਦੁਆਰੇ ਤੋਂ ਬਾਹਰ। ਬਾਬਾ ਜੀ ਕਹਿੰਦੇ ਅੰਦਰ ਵੀਡੀਓ ਬਣਾਉਣਾ ਅਲਾਓ ਨਹੀਂ ਸੀ, ਇਸ ਕਰਕੇ ਵੀਡੀਓ ਨਹੀਂ ਬਣ ਪਾਈ। ਤੇ ਆ ਜੀ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦਾ, ਇੱਥੇ ਟੇਕਦੇ ਹਾਂ ਆਪਾਂ ਮੱਥਾ ਤੇ ਫਿਰ ਚੱਲਦੇ ਹਾਂ ਜੀ। ਗਾਇਸ, ਆਹ ਵਣ ਨੂੰ ਮੁਕਤਸਰ ਵਾਲੇ ਤਾਂ ਜਾਣਦੇ ਹੀ ਹੋਣਗੇ, ਪਰ ਤੁਹਾਨੂੰ ਮੈਂ ਦੱਸ ਦਿੰਦਾ, ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਇਸ ਵਣ ਨਾਲ ਤੇ ਇਸ ਨੂੰ ਇਸ ਲਈ ਪਛਾਣਿਆ ਜਾਂਦਾ ਹੈ। ਬਹੁਤ ਚਿਰ ਪਹਿਲਾਂ ਦਾ ਵਾ, ਬਹੁਤ ਪੁਰਾਣਾ ਵਣ ਆ ਤੇ ਵੇਖ ਹੀ ਸਕਦੇ ਆ ਤੁਸੀਂ। ਆਹ ਵੇਖੋ, ਤੁਸੀਂ ਪੜ੍ਹ ਵੀ ਲਓ, ਪੜ੍ਹ ਹੀ ਸਕਦੇ ਹੋ ਤੁਸੀਂ ਵੀ ਇੱਥੇ। ਗੁਰੂ ਗੋਬਿੰਦ ਸਿੰਘ ਜੀ ਨੇ ਘੋੜਾ ਬੰਨ੍ਹਿਆ ਸੀ ਇੱਥੇ ਇਸ ਵਣ ਨਾਲ। ਭੀੜ ਵੇਖੋ ਤੁਸੀਂ, ਭੀੜ ਚੈੱਕ ਕਰੋ ਇੱਕ ਵਾਰੀ ਕਿੰਨੀ ਜ਼ਿਆਦਾ ਆ। ਦੇਖ ਹੀ ਸਕਦੇ ਹੋ ਤੁਸੀਂ ਜੀ, ਭੀੜ ਬਹੁਤ ਜ਼ਿਆਦਾ ਆ ਗੁਰਦੁਆਰਾ ਸਾਹਿਬ ਦੇ ਵਿੱਚ। ਦੇਖੋ, ਹੁਣ ਆਪਾਂ ਪ੍ਰਸ਼ਾਦ ਲੈਂਦੇ ਹਾਂ।
ਪਾਵਨ ਸਮਾਗਮ ਤੇ ਪਰਸੋਂ ਕਥਾ ਕਰਕੇ ਆਇਆ ਤਰਨ ਤਾਰਨ ਸਾਹਿਬ,
ਪ੍ਰਸ਼ਾਦ ਵਾਲੀ ਲਾਈਨ 'ਚ ਲੱਗ ਚੁੱਕੇ ਹਾਂ ਜੀ ਆਪਾਂ ਤੇ ਪ੍ਰਸ਼ਾਦ ਲੈ ਕੇ ਫਿਰ ਚੱਲਦੇ ਹਾਂ। ਗਾਇਸ, ਪ੍ਰਸ਼ਾਦ ਆਪਾਂ ਲੈ ਲਿਆ ਜੀ, ਹੁਣ ਆਪਾਂ ਪਰਿਕਰਮਾ ਕਰਨ ਚੱਲਦੇ ਹਾਂ ਤੇ ਦੇਖਦੇ ਹਾਂ। ਭੀੜ ਬਹੁਤ ਜ਼ਿਆਦਾ ਆ ਹਜੇ ਵੀ, ਬਟ ਇੱਥੇ ਘੱਟ ਵਾ ਤੇ ਦੂਸਰੇ ਗੁਰਦੁਆਰੇ ਹੋਰ ਜ਼ਿਆਦੇ ਆ, ਇੱਦੋਂ ਵੀ ਜ਼ਿਆਦੇ ਆ। ਉੱਥੇ ਤਾਂ ਪੈਰ ਰੱਖਣ ਨੂੰ ਜਗ੍ਹਾ ਹੀ ਹੈ ਨਹੀਂ ਗੀ। ਗਾਇਸ, ਇਹ ਹੈ ਜੀ ਸ਼੍ਰੀ ਟੁੱਟੀ ਗੰਢੀ ਸਾਹਿਬ ਦਾ ਸਰੋਵਰ। ਦੇਖੋ, ਵੈਸੇ ਭੀੜ ਅੱਗੇ ਨਾਲੋਂ ਘੱਟ ਚੁੱਕੀ ਆ ਬਹੁਤ ਜ਼ਿਆਦਾ। ਅੱਗੇ ਤਾਂ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਇੱਥੇ ਵੀ, ਬਟ ਹੁਣ ਛੋਟੇ ਗੁਰਦੁਆਰੇ ਜ਼ਿਆਦਾ ਭੀੜ ਹੋ ਚੁੱਕੀ ਆ, ਕਿਉਂਕਿ ਉੱਥੋਂ ਹੀ ਤਾਂ ਆਪਾਂ ਮੁੜ ਕੇ ਆਏ ਹਾਂ ਮੇਨ ਗੇਟ ਤੋਂ। ਹਾਂ, ਦੂਸਰੇ ਗੁਰਦੁਆਰੇ ਉਹ ਤੁਸੀਂ ਕੱਛੂ ਕੁੰਮਾ ਵੇਖ ਸਕਦੇ ਆ, ਤੁਹਾਨੂੰ ਵੇਖਦਾ ਹੋਊਗਾ, ਮੈਨੂੰ ਲੱਗਦਾ ਕੈਮਰੇ 'ਚ ਨਹੀਂ ਵੇਖਦਾ, ਮੈਨੂੰ ਵੇਖਿਆ ਉਹ ਵੇਖ ਰਿਹਾ, ਵੇਖ ਸਕਦੇ ਆ। ਉਹ ਜਾਈ ਜਾਂਦਾ ਹੌਲੀ ਹੌਲੀ, ਹਾਂ ਆਈ ਜਾਂਦਾ ਇੱਧਰ ਨੂੰ, ਵੇਖ ਲਿਆ ਜੀ। ਦੇਖੋ ਕਿਵੇਂ ਹੌਲੀ ਹੌਲੀ ਪਿਆਰ ਪਿਆਰ ਨਾਲ, ਛੋਟਾ ਜਿਹਾ ਕੱਛੂ ਕੁੰਮਾ ਜੀ ਇਹ, ਮੈਨੂੰ ਲੱਗਦਾ ਇਹ ਬੱਚਾ ਸ਼ਾਇਦ ਕੱਛੂ ਕੁੰਮੇ ਦਾ। ਉਹ ਅੰਦਰ ਜਾ ਵੜਿਆ।
ਸੋ ਗਾਇਸ, ਆਪਾਂ ਪਰਕਰਮਾ ਦਾ ਕਰ ਰਹੇ ਆ, ਨਾਲ ਨਾਲ ਤੁਹਾਨੂੰ ਵੀ ਕਰਾ ਰਹੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ ਵੀ। ਤੇ ਤੁਹਾਨੂੰ ਜੇ ਵੀਡੀਓ ਚੰਗੀ ਲੱਗੀ ਹੋਈ ਤਾਂ ਇਸ ਨੂੰ ਲਾਈਕ ਜ਼ਰੂਰ ਕਰ ਦਿਓ, ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰ ਦਿਆ ਕਰੋ। ਤੁਸੀਂ ਸਬਸਕ੍ਰਾਈਬ ਤੁਸੀਂ ਹੁਣ ਘੱਟ ਕਰਦੇ ਆ, ਵੀਡੀਓ ਵੇਖ ਤੇ ਲੈਂਦੇ ਆ ਪਰ ਸਬਸਕ੍ਰਾਈਬ ਨਹੀਂ ਕਰਦੇ। ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਵੀ ਜ਼ਰੂਰ ਕਰਿਓ ਵੀ ਤੁਹਾਨੂੰ ਕਿਵੇਂ ਲੱਗਿਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ। ਗਾਇਸ, ਆ ਜੀ ਗੁਰਦੁਆਰੇ ਦਾ ਬਾਹਰਲਾ ਵਿਊ ਤੇ ਆ ਜੀ ਦੂਸਰਾ ਗੁਰਦੁਆਰਾ ਮਾਤਾ ਭਾਗ ਕੌਰ ਗੁਰਦੁਆਰਾ। ਸੋ ਗਾਇਸ, ਹੁਣ ਆਪਾਂ ਜੀ ਦੂਸਰੇ ਗੁਰਦੁਆਰੇ ਜਾਵਾਂਗੇ ਤੇ ਉੱਥੇ ਜਾ ਕੇ ਮੱਥਾ ਟੇਕਾਂਗੇ। ਸੋ ਗਾਇਸ, ਅੰਦਰ ਐਂਟਰ ਕਰ ਚੁੱਕੇ ਹਾਂ ਜੀ ਆਪਾਂ। ਨਿਸ਼ਾਨ ਸਾਹਿਬ ਦੇ ਪਰਿਕਰਮਾ ਕਰਕੇ ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਕੇ ਫਿਰ ਆਪਾਂ ਅੰਦਰ ਚੱਲਦੇ ਹਾਂ। ਚਲੋ ਜੀ, ਆ ਗਏ ਹਾਂ ਜੀ ਹੁਣ ਆਪਾਂ ਅੰਦਰ ਗੁਰਦੁਆਰਾ ਸਾਹਿਬ ਦੇ। ਦੇਖੋ ਜੀ, ਹੁਣ ਆਪਾਂ ਚੱਲਦੇ ਹਾਂ ਜੀ ਦੂਸਰੇ ਗੁਰਦੁਆਰੇ, ਉੱਧਰ ਚੱਲਦੇ ਹਾਂ। ਹੁਣ ਆਪਾਂ ਪਹਿਲਾਂ ਨਿਸ਼ਾਨ ਸਾਹਿਬ ਨੂੰ ਮੱਥਾ ਟੇਕ ਕੇ, ਜਿਵੇਂ ਕਿ ਤੁਹਾਨੂੰ ਪਤਾ ਹੀ ਆ।
ਆਪਣੇ ਲਾਗੇ ਆ। ਭਾਈ ਲੰਗਾਹ ਜੀ ਜੋ ਗੁਰੂ ਅਰਜਨ ਦੇਵ ਜੀ ਦੇ ਸਮੇਂ ਸ੍ਰੀ ਅੰਮ੍ਰਿਤਸਰ ਸਾਹਿਬ ਅਤੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਉਸਾਰੀ ਵੇਲੇ ਬੜੀ ਸੇਵਾ ਕਰਦੇ ਰਹੇ ਸਨ, ਦੇ ਭਰਾ ਭੈਰੋ ਸ਼ਾਹ ਦੀ ਪੋਤਰੀ ਸਨ। ਇਹਨਾਂ ਦੇ ਪਿਤਾ ਭਾਈ ਮਾਲੋ ਸ਼ਾਹ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਵਿੱਚ ਭਰਤੀ ਹੋ ਕੇ ਮੁਗਲਾਂ ਵਿਰੁੱਧ ਜੰਗ ਲੜਦੇ ਰਹੇ ਸਨ। ਮਾਤਾ ਜੀ ਦਾ ਰਿਸ਼ਤਾ ਗੁਰੂ ਘਰ ਨਾਲ ਗੂੜਾ ਬੜਾ ਗੂੜਾ ਸੀ। ਇਹ ਆਪਣੇ ਪਿਤਾ ਵਾਂਗ ਸ਼ਸਤਰ ਅਭਿਆਸ ਦਾ ਸ਼ੌਂਕ ਰੱਖਦੇ ਸਨ। ਇਹਨਾਂ ਦੀ ਸ਼ਾਦੀ ਭਾਈ ਨਿਧਾਨ ਸਿੰਘ ਨਾਲ ਪਿੰਡ ਪੱਟੀ ਵਿਖੇ ਹੋਈ। ਬੇਦਾਵਗੇ ਸਿੰਘ ਮਾਤਾ ਜੀ ਦੀ ਅਗਵਾਈ ਵਿੱਚ ਇੱਕੀ ਵਿਸਾਖ ਸੰਮਤ ਸਤਾਰਾਂ ਸੌ ਬਾਹਠ ਨੂੰ ਅੱਜ ਦੇ ਦਿਨ Shri muktsar sahib ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਮੁਗਲ ਸਾਮਰਾਜ ਖਿਲਾਫ ਲੜੀ ਜਾਣ ਵਾਲੀ ਲੜਾਈ ਵਿੱਚ ਸ਼ਾਮਲ ਹੋਏ। ਮਾਤਾ ਜੀ ਦੇ ਭਰਾਵਾਂ ਅਤੇ ਪਤੀ ਨੇ ਵੀ ਇਸ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਤੇ ਗੁਰੂ ਜੀ ਦੇ ਨਾਲ ਦੱਖਣ ਨੂੰ ਚਲੇ ਗਏ। ਗੁਰੂ ਜੀ ਦੇ ਜੋਤੀ ਜੋਤ ਸਮਾਉਣ ਪਿੱਛੋਂ ਇਹ ਬਿਦਰ ਕਰਨਾਟਕ ਦੇ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ।
ਬਾਬਾ ਜੀ ਨੇ ਮਾਤਾ ਭਾਗ ਕੌਰ ਜੀ ਦੇ ਇਤਿਹਾਸ ਬਾਰੇ ਦੱਸਿਆ ਜੀ, ਬਹੁਤ ਵਧੀਆ ਤਰੀਕੇ ਨਾਲ ਸਮਝਾਇਆ। ਦੂਸਰੇ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰ ਦਿੰਦੇ ਹਾਂ। ਇਸ ਨਾਮ ਸ਼੍ਰੀ ਵਾਹਿਗੁਰੂ ਜੀ। ਦੇਖੋ ਤੁਸੀਂ, ਅਰਦਾਸ ਹੋ ਰਹੀ ਹੈ ਇੱਥੇ। ਗਾਇਸ, ਆ ਚੁੱਕੇ ਹਾਂ ਜੀ ਆਪਾਂ ਹੁਣ ਗੁਰਦੁਆਰੇ ਤੋਂ ਬਾਹਰ ਤੇ ਹੁਣ ਆਪਾਂ ਚੱਲਦੇ ਹਾਂ ਜੋੜਾ ਘਰ ਵੱਲ ਤੇ ਜੋੜੇ ਲੈਂਦੇ ਹਾਂ ਤੇ ਫਿਰ ਆਪਾਂ ਘਰ ਨੂੰ ਚੱਲਦੇ ਹਾਂ, ਕਿਉਂਕਿ ਉੱਧਰਲੇ ਗੁਰਦੁਆਰੇ ਤਾਂ ਭੀੜ ਹੀ ਬਹੁਤ ਆ, ਉੱਥੇ ਆਪਾਂ ਸ਼ਾਮ ਨੂੰ ਆਵਾਂਗੇ ਜੀ। ਤੇ ਆ ਵੇਖ ਹੀ ਸਕਦੇ ਹੋ ਤੁਸੀਂ ਸਾਰਾ, ਇੱਕ ਵਾਰੀ ਵੇਖ ਲਓ ਗੁਰਦੁਆਰੇ ਦਾ ਵਿਊ ਤੇ ਉਹ ਤੋਂ ਬਾਅਦ ਆਪਾਂ ਘਰ ਨੂੰ ਚੱਲਦੇ ਹਾਂ ਜੀ। ਜੋੜਾ ਘਰ ਤੋਂ ਜੋੜੇ ਲੈ ਕੇ ਆਪਣੇ ਤੇ ਫਿਰ ਆਪਾਂ ਘਰ ਨੂੰ ਚੱਲਦੇ ਹਾਂ ਜੀ।
ਜੋੜੇ ਆਪਣੇ ਆ ਚੁੱਕੇ ਆ, ਇਹਨਾਂ ਨੂੰ ਪਹਿਨ ਕੇ ਆਪਾਂ ਫਿਰ ਚੱਲਦੇ ਹਾਂ ਘਰਾਂ ਨੂੰ। ਸੋ ਗਾਇਸ, ਜਾ ਰਹੇ ਹਾਂ ਜੀ ਹੁਣ ਆਪਾਂ ਘਰ ਨੂੰ ਤੇ ਵਲੌਗ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। I hope so ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਨਵੇਂ ਨਵੇਂ ਕੰਟੈਂਟ ਆਪਾਂ ਪਾਉਂਦੇ ਆ ਰਹੇ ਹਾਂ ਤੇ ਪਾਉਂਦੇ ਰਵਾਂਗੇ। ਐਤਕੀ ਵੀਡੀਓ ਥੋੜ੍ਹੀ ਲੇਟ ਹੋ ਗਈ, ਥੋੜ੍ਹੀ ਪ੍ਰੋਬਲਮ ਕਰਕੇ ਆਪਾਂ ਵੀਡੀਓ ਥੋੜ੍ਹੀ ਨਹੀਂ, ਬਹੁਤ ਜ਼ਿਆਦਾ ਹੀ ਲੇਟ ਪਾਈ ਆ, ਕਿਉਂਕਿ ਵਿੱਚ ਪੇਪਰ ਆ ਗਏ ਸੀਗੇ, ਤੁਹਾਨੂੰ ਪਤਾ ਹੀ ਆ। ਤੇ thank you ਜੀ, ਧੰਨਵਾਦ।